ਨਾਨੋਸ ਰਿਸਰਚ ਵੱਲੋਂ ਕੀਤੇ ਗਏ ਨਵੇਂ ਸਰਵੇਖਣ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਵਿੱਚ ਲੋਕਾਂ ਲਈ ਸਭ ਤੋਂ ਵੱਡੀ ਚਿੰਤਾ ਅਜੇ ਵੀ ਵਧਦੀ ਮਹਿੰਗਾਈ ਅਤੇ ਜੀਵਨ ਯਾਪਨ ਦਾ ਖਰਚਾ ਹੈ। ਬਹੁਤ ਸਾਰੇ ਕੈਨੇਡੀਅਨ ਮੰਨਦੇ ਹਨ ਕਿ ਫੈਡਰਲ ਸਰਕਾਰ ਨੂੰ ਆਪਣੀ ਸੰਸਦੀ ਕਾਰਵਾਈ ਵਿੱਚ ਸਭ ਤੋਂ ਪਹਿਲਾਂ ਇਸ ਮਸਲੇ ਤੇ ਧਿਆਨ ਦੇਣਾ ਚਾਹੀਦਾ ਹੈ। ਸਰਵੇਖਣ ਮੁਤਾਬਕ ਸਤੰਬਰ ਵਿੱਚ 21% ਲੋਕਾਂ ਨੇ ਮਹਿੰਗਾਈ ਨੂੰ ਸਭ ਤੋਂ ਵੱਡਾ ਮੁੱਦਾ ਦੱਸਿਆ ਸੀ, ਪਰ ਦਸੰਬਰ ਤੱਕ ਇਹ ਅੰਕੜਾ ਵਧ ਕੇ 26% ਰਹਿ ਗਿਆ। ਇਸ ਨਾਲ ਸਪਸ਼ਟ ਹੁੰਦਾ ਹੈ ਕਿ ਮਹਿੰਗਾਈ ਦਾ ਦਬਾਅ ਲੋਕਾਂ ਤੇ ਲਗਾਤਾਰ ਵਧ ਰਿਹਾ ਹੈ। ਮਹਿੰਗਾਈ ਤੋਂ ਬਾਅਦ ਕੈਨੇਡੀਅਨ ਲੋਕਾਂ ਦੀਆਂ ਹੋਰ ਮੁੱਖ ਚਿੰਤਾਵਾਂ ਵਿੱਚ ਨੌਕਰੀਆਂ, ਦੇਸ਼ ਦੀ ਅਰਥ ਵਿਵਸਥਾ ਅਤੇ ਅਮਰੀਕਾ ਨਾਲ ਵਪਾਰਕ ਸਬੰਧ ਸ਼ਾਮਲ ਹਨ। ਅਮਰੀਕਾ ਨਾਲ ਵਪਾਰ ਬਾਰੇ ਚਿੰਤਾ ਸਤੰਬਰ ਵਿੱਚ 21% ਸੀ, ਜੋ ਦਸੰਬਰ ਵਿੱਚ ਘਟ ਕੇ 17% ਰਹਿ ਗਈ। ਹਾਲਾਂਕਿ ਇਹ ਅੰਕੜਾ ਘਟਿਆ ਹੈ, ਪਰ ਨਾਨੋਸ ਰਿਸਰਚ ਦੇ ਸੰਸਥਾਪਕ ਅਤੇ ਮੁੱਖ ਡਾਟਾ ਵਿਗਿਆਨੀ ਨਿਕ ਨਾਨੋਸ ਦਾ ਕਹਿਣਾ ਹੈ ਕਿ ਅਮਰੀਕਾ ਨਾਲ ਵਪਾਰ ਪਿਛਲੇ ਇੱਕ ਸਾਲ ਤੋਂ ਲਗਾਤਾਰ ਕੈਨੇਡੀਅਨ ਲੋਕਾਂ ਦੇ ਟਾਪ ਮੁੱਦਿਆਂ ਵਿੱਚ ਸ਼ਾਮਿਲ ਰਿਹਾ ਹੈ। ਇਸੇ ਸਰਵੇਖਣ ਵਿੱਚ ਸੰਸਦੀ ਮੈਂਬਰ ਵੱਲੋਂ ਪਾਰਟੀ ਬਦਲਣ ਦੇ ਫਲੋਰ ਕਰਾਸਿੰਗ ਦੇ ਮਸਲੇ ਤੇ ਵੀ ਲੋਕਾਂ ਦੀ ਰਾਏ ਜਾਣੀ ਗਈ। ਇਸ ਮਸਲੇ ਤੇ ਕੈਨੇਡੀਅਨ ਲੋਕਾਂ ਦੀ ਸੋਚ ਲਗਭਗ ਤਿੰਨ ਹਿੱਸਿਆਂ ਵਿੱਚ ਵੰਡੀ ਗਈ ਹੈ। 33% ਲੋਕ ਮੰਨਦੇ ਹਨ ਕਿ ਜੇ ਕੋਈ ਐਮਪੀ ਪਾਰਟੀ ਬਦਲਣੀ ਚਾਹੁੰਦਾ ਹੈ ਤਾਂ ਉਸ ਨੂੰ ਆਪਣੀ ਸੀਟ ਤੋਂ ਅਸਤੀਫਾ ਦੇ ਕੇ ਬਾਈ ਇਲੈਕਸ਼ਨ ਲੜਨੀ ਚਾਹੀਦੀ ਹੈ ਅਤੇ 32% ਲੋਕ ਕਹਿੰਦੇ ਹਨ ਕਿ ਐਮਪੀ ਨੂੰ ਬਿਨਾਂ ਅਸਤੀਫਾ ਦਿੱਤੇ ਪਾਰਟੀ ਬਦਲਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਜਦਕਿ 31% ਲੋਕਾਂ ਦਾ ਮੰਨਣਾ ਹੈ ਕਿ ਐਮਪੀ ਨੂੰ ਅਗਲੀ ਆਮ ਚੋਣ ਤੱਕ ਇੰਡੀਪੈਂਡੈਂਟ ਵਜੋਂ ਬੈਠਣਾ ਚਾਹੀਦਾ ਹੈ। ਨਾਨੋਸ ਰਿਸਰਚ ਮੁਤਾਬਿਕ ਇਹ ਰਾਏ ਉਮਰ, ਲਿੰਗ ਜਾਂ ਹੋਰ ਵਰਗਾਂ ਦੇ ਹਿਸਾਬ ਨਾਲ ਵੀ ਲਗਭਗ ਇੱਕੋ ਜਿਹੀਆਂ ਹਨ ਅਤੇ ਕਿਸੇ ਵੀ ਇੱਕ ਵਰਗ ਨੂੰ ਕੋਈ ਵੱਡਾ ਫਰਕ ਨਹੀਂ ਦਿਸਦਾ। ਪਿਛਲੇ ਕੁਝ ਮਹੀਨਿਆਂ ਦੌਰਾਨ ਇਹ ਮਸਲਾ ਉਸ ਵੇਲੇ ਹੋਰ ਚਰਚਾ ਵਿੱਚ ਆਇਆ ਜਦੋਂ ਦੋ ਕੰਜ਼ਰਵੇਟਿਵ ਮੈਂਬਰ ਆਪਣੀ ਪਾਰਟੀ ਛੱਡ ਕੇ ਲਿਬਰਲ ਪਾਰਟੀ ਵਿੱਚ ਸ਼ਾਮਲ ਹੋ ਗਏ। ਪਹਿਲਾਂ ਕ੍ਰਿਸ ਡੀ ਐਟਰੋਮੋਟ ਨੇ ਨਵੰਬਰ ਦੀ ਸ਼ੁਰੂਆਤ ਵਿੱਚ ਬਜਟ ਪੇਸ਼ ਹੋਣ ਤੋਂ ਕੁਝ ਘੰਟਿਆਂ ਬਾਅਦ ਹੀ ਪਾਰਟੀ ਬਦਲੀ। ਇਸ ਤੋਂ ਬਾਅਦ ਦਸੰਬਰ ਵਿੱਚ ਨਵੇਂ ਚੁਣੇ ਗਏ ਐਮਪੀ ਮਾਈਕਲ ਮਾ ਨੇ ਵੀ ਲਿਬਰਲ ਪਾਰਟੀ ਜੁਆਇਨ ਕਰ ਲਈ। ਨਵੰਬਰ ਵਿੱਚ ਇਹ ਅਟਕਲਾਂ ਵੀ ਲੱਗੀਆਂ ਕਿ ਇੱਕ ਹੋਰ ਕੰਜ਼ਰਵੇਟਿਵ ਐਮਪੀ ਮੈਟ ਜੈਨਰੂ ਵੀ ਪਾਰਟੀ ਬਦਲ ਸਕਦੇ ਹਨ, ਪਰ ਉਹਨਾਂ ਨੇ ਬਾਅਦ ਵਿੱਚ ਐਲਾਨ ਕੀਤਾ ਕਿ ਬਸੰਤ ਤੱਕ ਆਪਣੀ ਸੰਸਦੀ ਸੀਟ ਤੋਂ ਅਸਤੀਫਾ ਦੇਣਗੇ। ਹਾਲਾਂਕਿ ਹੁਣ ਤੱਕ ਉਹਨਾਂ ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ ਹੈ। ਅਪ੍ਰੈਲ ਵਿੱਚ ਹੋਈ ਫੈਡਰਲ ਚੋਣ ਤੋਂ ਬਾਅਦ ਲਿਬਰਲ ਸਰਕਾਰ ਨੇ ਬਹੁਮਤ ਹਾਸਲ ਕਰਨ ਤੋਂ ਸਿਰਫ ਕੁਝ ਸੀਟਾਂ ਘੱਟ ਰਹਿ ਗਈਆਂ ਸੀ। ਇਸ ਦਰਮਿਆਨ ਟਰੂਡੋ ਸਰਕਾਰ ਦੇ ਦੋ ਪੁਰਾਣੇ ਮੰਤਰੀ ਐਮਪੀ ਵਜੋਂ ਅਸਤੀਫਾ ਦੇ ਚੁੱਕੇ ਹਨ ਤਾਂ ਜੋ ਜ਼ਿੰਮੇਵਾਰੀਆਂ ਸੰਭਾਲ ਸਕਣ। ਇਸ ਕਾਰਨ ਇਸ ਸਾਲ ਦੇ ਅੰਤ ਤੱਕ ਕਈ ਹਲਕਿਆਂ ਵਿੱਚ ਬਾਈ ਇਲੈਕਸ਼ਨ ਹੋਣ ਦੀ ਉਮੀਦ ਹੈ। ਨਾਨੋਸ ਰਿਸਰਚ ਵੱਲੋਂ ਕੀਤੇ ਗਏ ਨਵੇਂ ਸਰਵੇਖਣ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਵਿੱਚ ਲੋਕਾਂ ਲਈ ਸਭ ਤੋਂ ਵੱਡੀ ਚਿੰਤਾ ਅਜੇ ਵੀ ਵਧਦੀ ਮਹਿੰਗਾਈ ਅਤੇ ਜੀਵਨ ਯਾਪਨ ਦਾ ਖਰਚਾ ਹੈ। ਬਹੁਤ ਸਾਰੇ ਕੈਨੇਡੀਅਨ ਮੰਨਦੇ ਹਨ ਕਿ ਫੈਡਰਲ ਸਰਕਾਰ ਨੂੰ ਆਪਣੀ ਸੰਸਦੀ ਕਾਰਵਾਈ ਵਿੱਚ ਸਭ ਤੋਂ ਪਹਿਲਾਂ ਇਸ ਮਸਲੇ ਤੇ ਧਿਆਨ ਦੇਣਾ ਚਾਹੀਦਾ ਹੈ। ਸਰਵੇਖਣ ਮੁਤਾਬਕ ਸਤੰਬਰ ਵਿੱਚ 21% ਲੋਕਾਂ ਨੇ ਮਹਿੰਗਾਈ ਨੂੰ ਸਭ ਤੋਂ ਵੱਡਾ ਮੁੱਦਾ ਦੱਸਿਆ ਸੀ, ਪਰ ਦਸੰਬਰ ਤੱਕ ਇਹ ਅੰਕੜਾ ਵਧ ਕੇ 26% ਰਹਿ ਗਿਆ। ਇਸ ਨਾਲ ਸਪਸ਼ਟ ਹੁੰਦਾ ਹੈ ਕਿ ਮਹਿੰਗਾਈ ਦਾ ਦਬਾਅ ਲੋਕਾਂ ਤੇ ਲਗਾਤਾਰ ਵਧ ਰਿਹਾ ਹੈ। ਮਹਿੰਗਾਈ ਤੋਂ ਬਾਅਦ ਕੈਨੇਡੀਅਨ ਲੋਕਾਂ ਦੀਆਂ ਹੋਰ ਮੁੱਖ ਚਿੰਤਾਵਾਂ ਵਿੱਚ ਨੌਕਰੀਆਂ, ਦੇਸ਼ ਦੀ ਅਰਥ ਵਿਵਸਥਾ ਅਤੇ ਅਮਰੀਕਾ ਨਾਲ ਵਪਾਰਕ ਸਬੰਧ ਸ਼ਾਮਲ ਹਨ। ਅਮਰੀਕਾ ਨਾਲ ਵਪਾਰ ਬਾਰੇ ਚਿੰਤਾ ਸਤੰਬਰ ਵਿੱਚ 21% ਸੀ, ਜੋ ਦਸੰਬਰ ਵਿੱਚ ਘਟ ਕੇ 17% ਰਹਿ ਗਈ। ਹਾਲਾਂਕਿ ਇਹ ਅੰਕੜਾ ਘਟਿਆ ਹੈ, ਪਰ ਨਾਨੋਸ ਰਿਸਰਚ ਦੇ ਸੰਸਥਾਪਕ ਅਤੇ ਮੁੱਖ ਡਾਟਾ ਵਿਗਿਆਨੀ ਨਿਕ ਨਾਨੋਸ ਦਾ ਕਹਿਣਾ ਹੈ ਕਿ ਅਮਰੀਕਾ ਨਾਲ ਵਪਾਰ ਪਿਛਲੇ ਇੱਕ ਸਾਲ ਤੋਂ ਲਗਾਤਾਰ ਕੈਨੇਡੀਅਨ ਲੋਕਾਂ ਦੇ ਟਾਪ ਮੁੱਦਿਆਂ ਵਿੱਚ ਸ਼ਾਮਿਲ ਰਿਹਾ ਹੈ। ਇਸੇ ਸਰਵੇਖਣ ਵਿੱਚ ਸੰਸਦੀ ਮੈਂਬਰ ਵੱਲੋਂ ਪਾਰਟੀ ਬਦਲਣ ਦੇ ਫਲੋਰ ਕਰਾਸਿੰਗ ਦੇ ਮਸਲੇ ਤੇ ਵੀ ਲੋਕਾਂ ਦੀ ਰਾਏ ਜਾਣੀ ਗਈ। ਇਸ ਮਸਲੇ ਤੇ ਕੈਨੇਡੀਅਨ ਲੋਕਾਂ ਦੀ ਸੋਚ ਲਗਭਗ ਤਿੰਨ ਹਿੱਸਿਆਂ ਵਿੱਚ ਵੰਡੀ ਗਈ ਹੈ। 33% ਲੋਕ ਮੰਨਦੇ ਹਨ ਕਿ ਜੇ ਕੋਈ ਐਮਪੀ ਪਾਰਟੀ ਬਦਲਣੀ ਚਾਹੁੰਦਾ ਹੈ ਤਾਂ ਉਸ ਨੂੰ ਆਪਣੀ ਸੀਟ ਤੋਂ ਅਸਤੀਫਾ ਦੇ ਕੇ ਬਾਈ ਇਲੈਕਸ਼ਨ ਲੜਨੀ ਚਾਹੀਦੀ ਹੈ ਅਤੇ 32% ਲੋਕ ਕਹਿੰਦੇ ਹਨ ਕਿ ਐਮਪੀ ਨੂੰ ਬਿਨਾਂ ਅਸਤੀਫਾ ਦਿੱਤੇ ਪਾਰਟੀ ਬਦਲਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਜਦਕਿ 31% ਲੋਕਾਂ ਦਾ ਮੰਨਣਾ ਹੈ ਕਿ ਐਮਪੀ ਨੂੰ ਅਗਲੀ ਆਮ ਚੋਣ ਤੱਕ ਇੰਡੀਪੈਂਡੈਂਟ ਵਜੋਂ ਬੈਠਣਾ ਚਾਹੀਦਾ ਹੈ। ਨਾਨੋਸ ਰਿਸਰਚ ਮੁਤਾਬਿਕ ਇਹ ਰਾਏ ਉਮਰ, ਲਿੰਗ ਜਾਂ ਹੋਰ ਵਰਗਾਂ ਦੇ ਹਿਸਾਬ ਨਾਲ ਵੀ ਲਗਭਗ ਇੱਕੋ ਜਿਹੀਆਂ ਹਨ ਅਤੇ ਕਿਸੇ ਵੀ ਇੱਕ ਵਰਗ ਨੂੰ ਕੋਈ ਵੱਡਾ ਫਰਕ ਨਹੀਂ ਦਿਸਦਾ। ਪਿਛਲੇ ਕੁਝ ਮਹੀਨਿਆਂ ਦੌਰਾਨ ਇਹ ਮਸਲਾ ਉਸ ਵੇਲੇ ਹੋਰ ਚਰਚਾ ਵਿੱਚ ਆਇਆ ਜਦੋਂ ਦੋ ਕੰਜ਼ਰਵੇਟਿਵ ਮੈਂਬਰ ਆਪਣੀ ਪਾਰਟੀ ਛੱਡ ਕੇ ਲਿਬਰਲ ਪਾਰਟੀ ਵਿੱਚ ਸ਼ਾਮਲ ਹੋ ਗਏ। ਪਹਿਲਾਂ ਕ੍ਰਿਸ ਡੀ ਐਟਰੋਮੋਟ ਨੇ ਨਵੰਬਰ ਦੀ ਸ਼ੁਰੂਆਤ ਵਿੱਚ ਬਜਟ ਪੇਸ਼ ਹੋਣ ਤੋਂ ਕੁਝ ਘੰਟਿਆਂ ਬਾਅਦ ਹੀ ਪਾਰਟੀ ਬਦਲੀ। ਇਸ ਤੋਂ ਬਾਅਦ ਦਸੰਬਰ ਵਿੱਚ ਨਵੇਂ ਚੁਣੇ ਗਏ ਐਮਪੀ ਮਾਈਕਲ ਮਾ ਨੇ ਵੀ ਲਿਬਰਲ ਪਾਰਟੀ ਜੁਆਇਨ ਕਰ ਲਈ। ਨਵੰਬਰ ਵਿੱਚ ਇਹ ਅਟਕਲਾਂ ਵੀ ਲੱਗੀਆਂ ਕਿ ਇੱਕ ਹੋਰ ਕੰਜ਼ਰਵੇਟਿਵ ਐਮਪੀ ਮੈਟ ਜੈਨਰੂ ਵੀ ਪਾਰਟੀ ਬਦਲ ਸਕਦੇ ਹਨ, ਪਰ ਉਹਨਾਂ ਨੇ ਬਾਅਦ ਵਿੱਚ ਐਲਾਨ ਕੀਤਾ ਕਿ ਬਸੰਤ ਤੱਕ ਆਪਣੀ ਸੰਸਦੀ ਸੀਟ ਤੋਂ ਅਸਤੀਫਾ ਦੇਣਗੇ। ਹਾਲਾਂਕਿ ਹੁਣ ਤੱਕ ਉਹਨਾਂ ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ ਹੈ। ਅਪ੍ਰੈਲ ਵਿੱਚ ਹੋਈ ਫੈਡਰਲ ਚੋਣ ਤੋਂ ਬਾਅਦ ਲਿਬਰਲ ਸਰਕਾਰ ਨੇ ਬਹੁਮਤ ਹਾਸਲ ਕਰਨ ਤੋਂ ਸਿਰਫ ਕੁਝ ਸੀਟਾਂ ਘੱਟ ਰਹਿ ਗਈਆਂ ਸੀ। ਇਸ ਦਰਮਿਆਨ ਟਰੂਡੋ ਸਰਕਾਰ ਦੇ ਦੋ ਪੁਰਾਣੇ ਮੰਤਰੀ ਐਮਪੀ ਵਜੋਂ ਅਸਤੀਫਾ ਦੇ ਚੁੱਕੇ ਹਨ ਤਾਂ ਜੋ ਜ਼ਿੰਮੇਵਾਰੀਆਂ ਸੰਭਾਲ ਸਕਣ। ਇਸ ਕਾਰਨ ਇਸ ਸਾਲ ਦੇ ਅੰਤ ਤੱਕ ਕਈ ਹਲਕਿਆਂ ਵਿੱਚ ਬਾਈ ਇਲੈਕਸ਼ਨ ਹੋਣ ਦੀ ਉਮੀਦ ਹੈ। ਨਾਨੋਸ ਰਿਸਰਚ ਵੱਲੋਂ ਕੀਤੇ ਗਏ ਨਵੇਂ ਸਰਵੇਖਣ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਵਿੱਚ ਲੋਕਾਂ ਲਈ ਸਭ ਤੋਂ ਵੱਡੀ ਚਿੰਤਾ ਅਜੇ ਵੀ ਵਧਦੀ ਮਹਿੰਗਾਈ ਅਤੇ ਜੀਵਨ ਯਾਪਨ ਦਾ ਖਰਚਾ ਹੈ। ਬਹੁਤ ਸਾਰੇ ਕੈਨੇਡੀਅਨ ਮੰਨਦੇ ਹਨ ਕਿ ਫੈਡਰਲ ਸਰਕਾਰ ਨੂੰ ਆਪਣੀ ਸੰਸਦੀ ਕਾਰਵਾਈ ਵਿੱਚ ਸਭ ਤੋਂ ਪਹਿਲਾਂ ਇਸ ਮਸਲੇ ਤੇ ਧਿਆਨ ਦੇਣਾ ਚਾਹੀਦਾ ਹੈ। ਸਰਵੇਖਣ ਮੁਤਾਬਕ ਸਤੰਬਰ ਵਿੱਚ 21% ਲੋਕਾਂ ਨੇ ਮਹਿੰਗਾਈ ਨੂੰ ਸਭ ਤੋਂ ਵੱਡਾ ਮੁੱਦਾ ਦੱਸਿਆ ਸੀ, ਪਰ ਦਸੰਬਰ ਤੱਕ ਇਹ ਅੰਕੜਾ ਵਧ ਕੇ 26% ਰਹਿ ਗਿਆ। ਇਸ ਨਾਲ ਸਪਸ਼ਟ ਹੁੰਦਾ ਹੈ ਕਿ ਮਹਿੰਗਾਈ ਦਾ ਦਬਾਅ ਲੋਕਾਂ ਤੇ ਲਗਾਤਾਰ ਵੱਧ ਰਿਹਾ ਹੈ। ਮਹਿੰਗਾਈ ਤੋਂ ਬਾਅਦ ਕੈਨੇਡੀਅਨ ਲੋਕਾਂ ਦੀਆਂ ਹੋਰ ਮੁੱਖ ਚਿੰਤਾਵਾਂ ਵਿੱਚ ਨੌਕਰੀਆਂ, ਦੇਸ਼ ਦੀ ਅਰਥ ਵਿਵਸਥਾ ਅਤੇ ਅਮਰੀਕਾ ਨਾਲ ਵਪਾਰਕ ਸਬੰਧ ਸ਼ਾਮਲ ਹਨ। ਅਮਰੀਕਾ ਨਾਲ ਵਪਾਰ ਬਾਰੇ ਚਿੰਤਾ ਸਤੰਬਰ ਵਿੱਚ 21% ਸੀ, ਜੋ ਦਸੰਬਰ ਵਿੱਚ ਘਟ ਕੇ 17% ਰਹਿ ਗਈ। ਹਾਲਾਂਕਿ ਇਹ ਅੰਕੜਾ ਘਟਿਆ ਹੈ, ਪਰ ਨਾਨੋਸ ਰਿਸਰਚ ਦੇ ਸੰਸਥਾਪਕ ਅਤੇ ਮੁੱਖ ਡਾਟਾ ਵਿਗਿਆਨੀ ਨਿਕ ਨਾਨੋਸ ਦਾ ਕਹਿਣਾ ਹੈ ਕਿ ਅਮਰੀਕਾ ਨਾਲ ਵਪਾਰ ਪਿਛਲੇ ਇੱਕ ਸਾਲ ਤੋਂ ਲਗਾਤਾਰ ਕੈਨੇਡੀਅਨ ਲੋਕਾਂ ਦੇ ਟਾਪ ਮੁੱਦਿਆਂ ਵਿੱਚ ਸ਼ਾਮਿਲ ਰਿਹਾ ਹੈ। ਇਸੇ ਸਰਵੇਖਣ ਵਿੱਚ ਸੰਸਦੀ ਮੈਂਬਰ ਵੱਲੋਂ ਪਾਰਟੀ ਬਦਲਣ ਦੇ ਫਲੋਰ ਕਰਾਸਿੰਗ ਦੇ ਮਸਲੇ ਤੇ ਵੀ ਲੋਕਾਂ ਦੀ ਰਾਏ ਜਾਣੀ ਗਈ। ਇਸ ਮਸਲੇ ਤੇ ਕੈਨੇਡੀਅਨ ਲੋਕਾਂ ਦੀ ਸੋਚ ਲਗਭਗ ਤਿੰਨ ਹਿੱਸਿਆਂ ਵਿੱਚ ਵੰਡੀ ਗਈ ਹੈ। 33% ਲੋਕ ਮੰਨਦੇ ਹਨ ਕਿ ਜੇ ਕੋਈ ਐਮਪੀ ਪਾਰਟੀ ਬਦਲਣੀ ਚਾਹੁੰਦਾ ਹੈ ਤਾਂ ਉਸ ਨੂੰ ਆਪਣੀ ਸੀਟ ਤੋਂ ਅਸਤੀਫਾ ਦੇ ਕੇ ਬਾਈ ਇਲੈਕਸ਼ਨ ਲੜਨੀ ਚਾਹੀਦੀ ਹੈ ਅਤੇ 32% ਲੋਕ ਕਹਿੰਦੇ ਹਨ ਕਿ ਐਮਪੀ ਨੂੰ ਬਿਨਾਂ ਅਸਤੀਫਾ ਦਿੱਤੇ ਪਾਰਟੀ ਬਦਲਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਜਦਕਿ 31% ਲੋਕਾਂ ਦਾ ਮੰਨਣਾ ਹੈ ਕਿ ਐਮਪੀ ਨੂੰ ਅਗਲੀ ਆਮ ਚੋਣ ਤੱਕ ਇੰਡੀਪੈਂਡੈਂਟ ਵਜੋਂ ਬੈਠਣਾ ਚਾਹੀਦਾ ਹੈ। ਨਾਨੋਸ ਰਿਸਰਚ ਮੁਤਾਬਿਕ ਇਹ ਰਾਏ ਉਮਰ, ਲਿੰਗ ਜਾਂ ਹੋਰ ਵਰਗਾਂ ਦੇ ਹਿਸਾਬ ਨਾਲ ਵੀ ਲਗਭਗ ਇੱਕੋ ਜਿਹੀਆਂ ਹਨ ਅਤੇ ਕਿਸੇ ਵੀ ਇੱਕ ਵਰਗ ਨੂੰ ਕੋਈ ਵੱਡਾ ਫਰਕ ਨਹੀਂ ਦਿਸਦਾ। ਪਿਛਲੇ ਕੁਝ ਮਹੀਨਿਆਂ ਦੌਰਾਨ ਇਹ ਮਸਲਾ ਉਸ ਵੇਲੇ ਹੋਰ ਚਰਚਾ ਵਿੱਚ ਆਇਆ, ਜਦੋਂ ਦੋ ਕੰਜ਼ਰਵੇਟਿਵ ਮੈਂਬਰ ਆਪਣੀ ਪਾਰਟੀ ਛੱਡ ਕੇ ਲਿਬਰਲ ਪਾਰਟੀ ਵਿੱਚ ਸ਼ਾਮਲ ਹੋ ਗਏ। ਪਹਿਲਾਂ ਕ੍ਰਿਸ ਡੀ ਐਟਰੋਮੋਟ ਨੇ ਨਵੰਬਰ ਦੀ ਸ਼ੁਰੂਆਤ ਵਿੱਚ ਬਜਟ ਪੇਸ਼ ਹੋਣ ਤੋਂ ਕੁਝ ਘੰਟਿਆਂ ਬਾਅਦ ਹੀ ਪਾਰਟੀ ਬਦਲੀ। ਇਸ ਤੋਂ ਬਾਅਦ ਦਸੰਬਰ ਵਿੱਚ ਨਵੇਂ ਚੁਣੇ ਗਏ ਐਮਪੀ ਮਾਈਕਲ ਮਾ ਨੇ ਵੀ ਲਿਬਰਲ ਪਾਰਟੀ ਜੁਆਇਨ ਕਰ ਲਈ। ਨਵੰਬਰ ਵਿੱਚ ਇਹ ਅਟਕਲਾਂ ਵੀ ਲੱਗੀਆਂ ਕਿ ਇੱਕ ਹੋਰ ਕੰਜ਼ਰਵੇਟਿਵ ਐਮਪੀ ਮੈਟ ਜੈਨਰੂ ਵੀ ਪਾਰਟੀ ਬਦਲ ਸਕਦੇ ਹਨ, ਪਰ ਉਹਨਾਂ ਨੇ ਬਾਅਦ ਵਿੱਚ ਐਲਾਨ ਕੀਤਾ ਕਿ ਬਸੰਤ ਤੱਕ ਆਪਣੀ ਸੰਸਦੀ ਸੀਟ ਤੋਂ ਅਸਤੀਫਾ ਦੇਣਗੇ। ਹਾਲਾਂਕਿ ਹੁਣ ਤੱਕ ਉਹਨਾਂ ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ ਹੈ। ਅਪ੍ਰੈਲ ਵਿੱਚ ਹੋਈ ਫੈਡਰਲ ਚੋਣ ਤੋਂ ਬਾਅਦ ਲਿਬਰਲ ਸਰਕਾਰ ਨੇ ਬਹੁਮਤ ਹਾਸਲ ਕਰਨ ਤੋਂ ਸਿਰਫ ਕੁਝ ਸੀਟਾਂ ਘੱਟ ਰਹਿ ਗਈਆਂ ਸੀ। ਇਸ ਦਰਮਿਆਨ ਟਰੂਡੋ ਸਰਕਾਰ ਦੇ ਦੋ ਪੁਰਾਣੇ ਮੰਤਰੀ ਐਮਪੀ ਵਜੋਂ ਅਸਤੀਫਾ ਦੇ ਚੁੱਕੇ ਹਨ, ਤਾਂ ਜੋ ਜ਼ਿੰਮੇਵਾਰੀਆਂ ਸੰਭਾਲ ਸਕਣ। ਇਸ ਕਾਰਨ ਇਸ ਸਾਲ ਦੇ ਅੰਤ ਤੱਕ ਕਈ ਹਲਕਿਆਂ ਵਿੱਚ ਬਾਈ ਇਲੈਕਸ਼ਨ ਹੋਣ ਦੀ ਉਮੀਦ ਹੈ। ਨਾਨੋਸ ਰਿਸਰਚ ਵੱਲੋਂ ਕੀਤੇ ਗਏ ਨਵੇਂ ਸਰਵੇਖਣ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਵਿੱਚ ਲੋਕਾਂ ਲਈ ਸਭ ਤੋਂ ਵੱਡੀ ਚਿੰਤਾ ਅਜੇ ਵੀ ਵਧਦੀ ਮਹਿੰਗਾਈ ਅਤੇ ਜੀਵਨ ਯਾਪਨ ਦਾ ਖਰਚਾ ਹੈ। ਬਹੁਤ ਸਾਰੇ ਕੈਨੇਡੀਅਨ ਮੰਨਦੇ ਹਨ ਕਿ ਫੈਡਰਲ ਸਰਕਾਰ ਨੂੰ ਆਪਣੀ ਸੰਸਦੀ ਕਾਰਵਾਈ ਵਿੱਚ ਸਭ ਤੋਂ ਪਹਿਲਾਂ ਇਸ ਮਸਲੇ ਤੇ ਧਿਆਨ ਦੇਣਾ ਚਾਹੀਦਾ ਹੈ। ਸਰਵੇਖਣ ਮੁਤਾਬਕ ਸਤੰਬਰ ਵਿੱਚ 21% ਲੋਕਾਂ ਨੇ ਮਹਿੰਗਾਈ ਨੂੰ ਸਭ ਤੋਂ ਵੱਡਾ ਮੁੱਦਾ ਦੱਸਿਆ ਸੀ, ਪਰ ਦਸੰਬਰ ਤੱਕ ਇਹ ਅੰਕੜਾ ਵਧ ਕੇ 26% ਰਹਿ ਗਿਆ। ਇਸ ਨਾਲ ਸਪਸ਼ਟ ਹੁੰਦਾ ਹੈ ਕਿ ਮਹਿੰਗਾਈ ਦਾ ਦਬਾਅ ਲੋਕਾਂ ਤੇ ਲਗਾਤਾਰ ਵੱਧ ਰਿਹਾ ਹੈ। ਮਹਿੰਗਾਈ ਤੋਂ ਬਾਅਦ ਕੈਨੇਡੀਅਨ ਲੋਕਾਂ ਦੀਆਂ ਹੋਰ ਮੁੱਖ ਚਿੰਤਾਵਾਂ ਵਿੱਚ ਨੌਕਰੀਆਂ, ਦੇਸ਼ ਦੀ ਅਰਥ ਵਿਵਸਥਾ ਅਤੇ ਅਮਰੀਕਾ ਨਾਲ ਵਪਾਰਕ ਸਬੰਧ ਸ਼ਾਮਲ ਹਨ। ਅਮਰੀਕਾ ਨਾਲ ਵਪਾਰ ਬਾਰੇ ਚਿੰਤਾ ਸਤੰਬਰ ਵਿੱਚ 21% ਸੀ, ਜੋ ਦਸੰਬਰ ਵਿੱਚ ਘਟ ਕੇ 17% ਰਹਿ ਗਈ। ਹਾਲਾਂਕਿ ਇਹ ਅੰਕੜਾ ਘਟਿਆ ਹੈ, ਪਰ ਨਾਨੋਸ ਰਿਸਰਚ ਦੇ ਸੰਸਥਾਪਕ ਅਤੇ ਮੁੱਖ ਡਾਟਾ ਵਿਗਿਆਨੀ ਨਿਕ ਨਾਨੋਸ ਦਾ ਕਹਿਣਾ ਹੈ ਕਿ ਅਮਰੀਕਾ ਨਾਲ ਵਪਾਰ ਪਿਛਲੇ ਇੱਕ ਸਾਲ ਤੋਂ ਲਗਾਤਾਰ ਕੈਨੇਡੀਅਨ ਲੋਕਾਂ ਦੇ ਟਾਪ ਮੁੱਦਿਆਂ ਵਿੱਚ ਸ਼ਾਮਿਲ ਰਿਹਾ ਹੈ। ਇਸੇ ਸਰਵੇਖਣ ਵਿੱਚ ਸੰਸਦੀ ਮੈਂਬਰ ਵੱਲੋਂ ਪਾਰਟੀ ਬਦਲਣ ਦੇ ਫਲੋਰ ਕਰਾਸਿੰਗ ਦੇ ਮਸਲੇ ਤੇ ਵੀ ਲੋਕਾਂ ਦੀ ਰਾਏ ਜਾਣੀ ਗਈ। ਇਸ ਮਸਲੇ ਤੇ ਕੈਨੇਡੀਅਨ ਲੋਕਾਂ ਦੀ ਸੋਚ ਲਗਭਗ ਤਿੰਨ ਹਿੱਸਿਆਂ ਵਿੱਚ ਵੰਡੀ ਗਈ ਹੈ। 33% ਲੋਕ ਮੰਨਦੇ ਹਨ ਕਿ ਜੇ ਕੋਈ ਐਮਪੀ ਪਾਰਟੀ ਬਦਲਣੀ ਚਾਹੁੰਦਾ ਹੈ ਤਾਂ ਉਸ ਨੂੰ ਆਪਣੀ ਸੀਟ ਤੋਂ ਅਸਤੀਫਾ ਦੇ ਕੇ ਬਾਈ ਇਲੈਕਸ਼ਨ ਲੜਨੀ ਚਾਹੀਦੀ ਹੈ ਅਤੇ 32% ਲੋਕ ਕਹਿੰਦੇ ਹਨ ਕਿ ਐਮਪੀ ਨੂੰ ਬਿਨਾਂ ਅਸਤੀਫਾ ਦਿੱਤੇ ਪਾਰਟੀ ਬਦਲਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਜਦਕਿ 31% ਲੋਕਾਂ ਦਾ ਮੰਨਣਾ ਹੈ ਕਿ ਐਮਪੀ ਨੂੰ ਅਗਲੀ ਆਮ ਚੋਣ ਤੱਕ ਇੰਡੀਪੈਂਡੈਂਟ ਵਜੋਂ ਬੈਠਣਾ ਚਾਹੀਦਾ ਹੈ। ਨਾਨੋਸ ਰਿਸਰਚ ਮੁਤਾਬਿਕ ਇਹ ਰਾਏ ਉਮਰ, ਲਿੰਗ ਜਾਂ ਹੋਰ ਵਰਗਾਂ ਦੇ ਹਿਸਾਬ ਨਾਲ ਵੀ ਲਗਭਗ ਇੱਕੋ ਜਿਹੀਆਂ ਹਨ ਅਤੇ ਕਿਸੇ ਵੀ ਇੱਕ ਵਰਗ ਨੂੰ ਕੋਈ ਵੱਡਾ ਫਰਕ ਨਹੀਂ ਦਿਸਦਾ। ਪਿਛਲੇ ਕੁਝ ਮਹੀਨਿਆਂ ਦੌਰਾਨ ਇਹ ਮਸਲਾ ਉਸ ਵੇਲੇ ਹੋਰ ਚਰਚਾ ਵਿੱਚ ਆਇਆ, ਜਦੋਂ ਦੋ ਕੰਜ਼ਰਵੇਟਿਵ ਮੈਂਬਰ ਆਪਣੀ ਪਾਰਟੀ ਛੱਡ ਕੇ ਲਿਬਰਲ ਪਾਰਟੀ ਵਿੱਚ ਸ਼ਾਮਲ ਹੋ ਗਏ। ਪਹਿਲਾਂ ਕ੍ਰਿਸ ਡੀ ਐਟਰੋਮੋਟ ਨੇ ਨਵੰਬਰ ਦੀ ਸ਼ੁਰੂਆਤ ਵਿੱਚ ਬਜਟ ਪੇਸ਼ ਹੋਣ ਤੋਂ ਕੁਝ ਘੰਟਿਆਂ ਬਾਅਦ ਹੀ ਪਾਰਟੀ ਬਦਲੀ। ਇਸ ਤੋਂ ਬਾਅਦ ਦਸੰਬਰ ਵਿੱਚ ਨਵੇਂ ਚੁਣੇ ਗਏ ਐਮਪੀ ਮਾਈਕਲ ਮਾ ਨੇ ਵੀ ਲਿਬਰਲ ਪਾਰਟੀ ਜੁਆਇਨ ਕਰ ਲਈ। ਨਵੰਬਰ ਵਿੱਚ ਇਹ ਅਟਕਲਾਂ ਵੀ ਲੱਗੀਆਂ ਕਿ ਇੱਕ ਹੋਰ ਕੰਜ਼ਰਵੇਟਿਵ ਐਮਪੀ ਮੈਟ ਜੈਨਰੂ ਵੀ ਪਾਰਟੀ ਬਦਲ ਸਕਦੇ ਹਨ, ਪਰ ਉਹਨਾਂ ਨੇ ਬਾਅਦ ਵਿੱਚ ਐਲਾਨ ਕੀਤਾ ਕਿ ਬਸੰਤ ਤੱਕ ਆਪਣੀ ਸੰਸਦੀ ਸੀਟ ਤੋਂ ਅਸਤੀਫਾ ਦੇਣਗੇ। ਹਾਲਾਂਕਿ ਹੁਣ ਤੱਕ ਉਹਨਾਂ ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ ਹੈ।
ਅਪ੍ਰੈਲ ਵਿੱਚ ਹੋਈ ਫੈਡਰਲ ਚੋਣ ਤੋਂ ਬਾਅਦ ਲਿਬਰਲ ਸਰਕਾਰ ਨੇ ਬਹੁਮਤ ਹਾਸਲ ਕਰਨ ਤੋਂ ਸਿਰਫ਼ ਕੁਝ ਸੀਟਾਂ ਘੱਟ ਰਹਿ ਗਈਆਂ ਸੀ। ਇਸ ਦਰਮਿਆਨ ਟਰੂਡੋ ਸਰਕਾਰ ਦੇ ਦੋ ਪੁਰਾਣੇ ਮੰਤਰੀ ਐਮਪੀ ਵਜੋਂ ਅਸਤੀਫਾ ਦੇ ਚੁੱਕੇ ਹਨ, ਤਾਂ ਜੋ ਜ਼ਿੰਮੇਵਾਰੀਆਂ ਸੰਭਾਲ ਸਕਣ। ਇਸ ਕਾਰਨ ਇਸ ਸਾਲ ਦੇ ਅੰਤ ਤੱਕ ਕਈ ਹਲਕਿਆਂ ਵਿੱਚ ਬਾਈ ਇਲੈਕਸ਼ਨ ਹੋਣ ਦੀ ਉਮੀਦ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।